Punjab Darshan television ਵੱਲੋਂ ਆਪ ਜੀ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਯੂਰਪ ਦੇ ਵਿੱਚ ਸੜਕਾਂ ਜੋ ਜੀ ਟੀ ਰੋਡ ਹਨ, ਕਿਹੋ ਜਿਹੀਆਂ ਹਨ ਅਤੇ ਕਿਸ ਤਰ੍ਹਾਂ ਦਾ ਇੱਥੇ ਮਾਹੌਲ ਹੈ, ਜੋ ਲੋਕ ਚੱਲਦੇ ਹਨ, ਕਾਰਾਂ ਕਿਵੇਂ ਚੱਲਦੀਆਂ ਹਨ ਔਰ ਲੋਕ ਕਿਵੇਂ ਡਿਸਿਪਲਿਨ ਦੇ ਵਿੱਚ ਚੱਲਦੇ ਹਨ ਅਤੇ ਦੂਸਰੇ ਦੇਸ਼ਾਂ ਵਿੱਚ ਜਿੱਥੇ ਜਿੱਥੇ ਵੀ ਤੁਸੀਂ ਰਹਿੰਦੇ ਹੋ, ਉੱਥੇ ਦਾ ਅਤੇ ਇੱਥੇ ਦਾ ਕੀ ਫਰਕ ਹੈ। ਆਮ ਕਰਕੇ ਮੈਂ ਇੰਡੀਆ ਜਦੋਂ ਵੀ ਜਾਂਦਾ ਹਾਂ, ਮੈਂ ਦੇਖਦਾ ਹਾਂ ਕਿ ਸੁਧਾਰ ਬਹੁਤ ਹੋ ਰਿਹਾ ਹੈ, ਪਰ ਹਾਲੇ ਉੱਥੇ ਕਾਫੀ ਜ਼ਿਆਦਾ ਹੋਰ ਪ੍ਰਸ਼ਾਸਨ ਅਗਰ ਚਾਹੇ, ਪ੍ਰਸ਼ਾਸਨ ਦੀ ਸਖਤੀ ਕੀਤੀ ਹੋਈ ਦੇਸ਼ ਦੀ ਜੋ ਸੜਕ ਪ੍ਰਤੀ ਚੱਲਣ ਦੇ ਨਿਯਮ ਹਨ, ਉਹਨਾਂ ਪ੍ਰਤੀ ਬਹੁਤ ਸੁਧਾਰ ਕਰ ਸਕਦੀ ਹੈ ਅਤੇ ਸਾਡੇ ਬਹੁਤ ਹੀ ਕੀਮਤੀ ਲੋਕ ਜੋ ਹਨ, ਜੋ ਜਾਨਾਂ ਗਵਾਉਂਦੇ ਹਨ, ਉਹਨਾਂ ਦੀਆਂ ਜਾਨਾਂ ਬਚ ਸਕਦੀਆਂ ਹਨ ਅਤੇ ਘਰਾਂ ਦੇ ਘਰ ਜੋ ਹਨ, ਉਹਨਾਂ ਦੇ ਵਿੱਚੋਂ ਇਹ ਦੁਖਾਂਤ ਜੋ ਖਤਮ ਹੋ ਸਕਦੇ ਹਨ, ਜੋ ਸੜਕ ਹਾਦਸਿਆਂ ਵਿੱਚ ਹੁੰਦੇ ਹਨ। ਇਹ ਕਾਫੀ ਜ਼ਰੂਰੀ ਹੈ। ਉੱਥੇ ਕਈ ਵਾਰੀ ਲੋਕ ਜੋ ਹਨ, ਕੋਈ ਗੱਭੇ ਚਲਾ ਰਿਹਾ ਹੈ। ਤਿੰਨ ਸੜਕਾਂ ਜਿੱਦਾਂ ਜਾਣ ਵਾਲੀਆਂ ਹਨ ਲੁਧਿਆਣੇ ਤੋਂ ਜਲੰਧਰ ਵੱਲ ਦੀ ਸਾਈਡ ਨੂੰ, ਤਿੰਨ ਜਾਣ ਵਾਲੀਆਂ ਹਨ, ਤਿੰਨ ਆਉਣ ਵਾਲੀਆਂ ਹਨ। ਕੋਈ ਜਿੱਥੇ ਮਰਜ਼ੀ ਚਲਾ ਰਿਹਾ, ਕੋਈ ਵਿੱਚ ਚਲਾ ਰਿਹਾ, ਕੋਈ ਸੱਜੇ ਚਲਾ ਰਿਹਾ, ਕੋਈ ਖੱਬੇ ਚਲਾ ਰਿਹਾ ਹੈ। ਉਹਨਾਂ ਨੂੰ ਇਹਨਾਂ ਲਾਈਨਾਂ ਦਾ ਮਤਲਬ ਹੀ ਨਹੀਂ ਪਤਾ ਹੈ ਕਿ ਮਤਲਬ ਕੀ ਹੈ। ਇਹ ਚੀਜ਼ਾਂ ਸਾਡੇ ਸਿੱਖ ਕੇ ਮਤਲਬ ਬਹੁਤ ਸੁਧਾਰ ਹੋ ਸਕਦਾ ਹੈ। ਸਾਡੇ ਆਪਣੇ ਹੀ ਪੰਜਾਬ ਨੂੰ ਲਾਭ ਹੈ, ਸਾਡੇ ਲੋਕਾਂ ਨੂੰ, ਪਰਿਵਾਰਾਂ ਨੂੰ ਲਾਭ ਹੈ, ਲੋਕਾਂ ਦੀਆਂ ਜਾਨਾਂ ਦਾ ਬਚਾਅ ਹੋ ਸਕਦਾ ਹੈ। ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੁਧਾਰ ਹੋ ਸਕਦਾ। ਬਾਕੀ ਮੈਂ ਸੋਚਦਾ ਕਿ ਪ੍ਰਸ਼ਾਸਨ ਅਗਰ ਸਖਤੀ ਕਰਦਾ ਤਾਂ ਇਹ ਸਧਾਰਨ ਜੋ ਮਤਲਬ ਮੁਸ਼ਕਲਾਂ ਦਿਖਾਈ ਦਿੰਦੀਆਂ ਹਨ, ਇਹ ਇੱਕਦਮ ਹੱਲ ਹੋ ਸਕਦੀਆਂ ਹਨ ਔਰ ਆਪਾਂ ਕਰਨੀਆਂ ਹੈ, ਕਿਉਂਕਿ ਪੰਜਾਬ ਵਿੱਚ ਕੀਮਤੀ ਜਾਨਾਂ ਜੋ ਹਨ, ਉਹਨਾਂ ਦੀ ਕੀਮਤ ਉਹ ਉਹਨਾਂ ਨੂੰ ਹੀ ਪਤਾ ਹੈ ਜਿਨ੍ਹਾਂ ਦੇ ਪਰਿਵਾਰ 'ਚੋਂ ਵਿਛੜ ਜਾਂਦੇ ਹਨ। ਉਮੀਦ ਹੈ ਕਿ ਕੁਛ ਨਾ ਕੁਛ ਜ਼ਰੂਰ ਆਪਾਂ ਸਿੱਖਦੇ ਜਾਵਾਂਗੇ। ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ, ਅਮਲ ਕਰਨਾ। ਧੰਨਵਾਦ ਜੀ।